ਦੇਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਔਰ ਵੈਲਕਮ ਸਾਰਿਆਂ ਨੂੰ ਮੇਰੇ ਨਾਲ ਮੇਰੇ ਸਾਥੀ ਵਰਕਿੰਗ ਪ੍ਰੈਜ਼ੀਡੈਂਟ ਔਰ ਐਮਐਲਏ ਬਟਾਲਾ ਸ਼ਹਿਰੀ ਕਲਸੀ ਜੀ ਸਾਡੇ ਪਾਰਟੀ ਦੇ ਸੀਨੀਅਰ ਸਾਥੀ ਔਰ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਮੇਰੇ ਵੀਰ ਡਾਕਟਰ ਸਨੀ ਆਲੂ ਵਾਲੀਆ ਜੀ ਸਾਡੇ ਐਮਸੀ ਸਾਹਿਬ ਬੀਦੀ ਜੀ ਔਰ ਉਹ ਸਾਰੇ ਸਾਥੀ ਜਿਹੜੇ ਅੱਜ ਇਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਸਲੂਜਾ ਸਾਹਿਬ ਸਨੇਹਾ ਜੀ ਅਮਨ ਜੀ ਸਾਰੇ ਸਤਕਾਰਯੋਗ ਸਾਥੀ ਅੱਜ ਤਕਰੀਬਨ 80 ਦੇ ਕਰੀਬ ਲੋਕ ਦੇ ਜਿਹੜੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਨੇ 80 ਤੋਂ ਵੱਧ ਨੇ ਜੀ 80 ਤੋਂ ਵੱਧ ਨੇ ਉਹ ਤਾਂ ਚਲੋ ਇੱਕ ਔਰ ਇੱਕ ਸਵਾ ਲੱਖ ਹੈ ਜਿਹੜਾ ਉਹ ਤੁਸੀਂ ਕਰ ਹੀ ਲੈਣਾ ਹੈ ਜੀ ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ ਸੋ ਜਿੱਥੇ ਇਹਨਾਂ ਸਾਰੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ ਉੱਥੇ ਹੀ ਵੈਲਕਮ ਹੈ ਇਹਨਾਂ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਹਰ ਰੋਜ਼ ਨੇ ਦੇਣਾ ਵਾਦਾ ਹੋ ਰਿਹਾ ਹੈ ਔਰ ਇਹ ਬੜੇ ਸ਼ੁਭ ਸੰਕੇਤ ਹੁੰਦੇ ਨੇ ਕਿਸੇ ਵੀ ਇਲੈਕਸ਼ਨ ਦੇ ਵਿੱਚ ਜਦੋਂ ਲੋਕ ਆਪ ਮੁਹਾਰੇ ਪਾਰਟੀ ਦੀਆਂ ਲੀਡਰ ਦੀਆਂ ਸਰਕਾਰ ਦੀਆਂ ਨੀਤੀਆਂ ਨੂੰ ਦੇਖ ਕੇ ਜਦੋਂ ਸ਼ਾਮਲ ਹੋਣ ਤੇ ਉਹ ਉਹਦੇ ਨਾਲ ਬੜੇ ਪੱਲੀ ਪੰਤੀ ਅੰਦਾਜ਼ਾ ਲੱਗ ਜਾਂਦਾ ਹੈ ਕਿ ਕਿਸ ਪਾਸੇ ਦੀ ਹਨੇਰੀ ਚੱਲ ਰਹੀ ਹੈ ਆ ਜਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਔਰ ਮਾਨ ਸਾਹਿਬ ਦੀ ਸਰਕਾਰ ਦੇ ਪਿਛਲੇ ਸਵਾ ਤਿੰਨ ਸਾਲ ਦੇ ਕੰਮਾਂ ਨੂੰ ਦੇਖਦੇ ਹੋਏ ਸੰਜੀਵ ਅਰੋੜਾ ਜੀ ਦੀ ਸ਼ਰਾਫਤ ਇਮਾਨਦਾਰੀ ਔਰ ਲੁਧਿਆਣੇ ਪ੍ਰਤੀ ਉਨ੍ਹਾਂ ਦੇ ਕਮਿਟਮੈਂਟ ਨੂੰ ਦੇਖਦੇ ਹੋਏ ਇਹ ਸਾਰੇ ਸਾਥੀ ਅੱਜ ਸੂਰਜਾ ਸਾਹਿਬ ਤੇ ਇਹਨਾਂ ਸਾਰੇ ਸਾਥੀਆਂ ਦੀ ਰਹਿਨਮਾਈ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਮੈਂ ਇਹ ਮੰਨ ਕੇ ਚੱਲਦਾ ਕਿ ਲੁਧਿਆਣਾ ਵੈਸਟ ਨੂੰ ਲੁਧਿਆਣਾ ਵੈਸਟ ਬਣਾਉਣ ਦੀ ਇਹ ਇੱਕ ਸ਼ੁਰੂਆਤ ਅੱਜ ਹੋਣ ਜਾ ਰਹੀ ਹੈ ਸੋ ਇਹਨਾਂ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਜੀ ਆਇਆਂ ਨੂੰ ਵੈਲਕਮ ਔਰ ਮੈਂ ਮੈਂ ਬੜੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਇਹਨਾਂ ਦੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਨਾਲ ਜਿੱਥੇ ਜਿੱਤ ਦਾ ਜੋ ਮਾਰਜਨ ਹੈ ਉਹ ਹੋਰ ਬਹੁਤ ਵਧੇਗਾ ਉਥੇ ਹੀ ਉਮੀਦਵਾਰ ਨੂੰ ਵੀ ਸੰਜੀਵ अरोड़ा ਜੀ ਨੂੰ ਵੀ ਪਾਰਟੀ ਨੂੰ ਵੀ ਔਰ ਸਰਕਾਰ ਨੂੰ ਵੀ ਇੱਕ ਐਡੀਸ਼ਨਲ ਇਨਸੈਂਟਿਵ ਇੱਕ ਐਡੀਸ਼ਨਲ ਹੌਸਲਾ ਮਿਲੇਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਨੇ ਉਹ ਲੁਧਿਆਣਾ ਦੇ ਲੁਧਿਆਣਾ ਵਸਤੇ ਉਹ ਵੱਡੇ ਪੱਧਰ ਦੇ ਉੱਪਰ ਕੀਤੇ ਜਾ ਸਕਣ ਉਹ ਸਾਡੇ ਨਾਲ ਇਸ ਸਾਰੇ ਪ੍ਰੋਸੈਸ ਨੂੰ ਪੂਰਾ ਕਰਨ ਲਈ ਉਚਿਤੇ ਤੌਰ ਤੇ ਜੋ ਸਾਡੇ ਸਾਥੀਆਂ ਦਾ ਜਿਨ੍ਹਾਂ ਦਾ ਸਹਿਯੋਗ ਸਹਿਯੋਗ ਹੈ ਐਡਵੋਕੇਟ ਗਗਨਦੀਪ ਸੈਣੀ ਜੀ ਨੇ ਵਾਈਸ ਪ੍ਰੈਜ਼ੀਡੈਂਟ ਨੇ ਸਾਡੇ ਲੀਗਲ ਵਿੰਗ ਦੇ ਐਡਵੋਕੇਟ ਗੁਰਪ੍ਰੀਤ ਜੀ ਸਾਡੇ ਸਾਥੀ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਹਿੰਮਤ ਕੀਤੀ ਹੈ ਇਹ ਸਾਰੇ ਪ੍ਰੋਸੈਸ ਨੂੰ ਨੇਪਰੇ ਚਾੜਨ ਦੇ ਉਸ ਸਾਰਿਆਂ ਦਾ ਦਿਲ ਦੀ ਅਗਰੇ ਵਿੱਚ ਬਹੁਤ-ਬਹੁਤ ਧੰਨਵਾਦ ਹੁਣ ਆਪਾਂ ਜੁਆਇਨਿੰਗ ਦਾ ਪ੍ਰੋਸੈਸ ਹੈ ਜਿਹੜਾ ਉਹ ਕਰਾਂਗੇ ਉਸ ਤੋਂ ਬਾਅਦ ਜੋ ਵੀ ਕੋਈ ਕਿਸੇ ਦਾ ਕੋਈ ਸਵਾਲ ਜਵਾਬ ਹੋਵੇ ਉਹ ਕਰਾਂਗੇ ਪਾਪੀ ਕੋਲ ਇਹ ਕਿਸੇ ਵੀ ਵਿਅਕਤੀ ਵੱਲੋਂ ਕਿਸੇ ਵੀ ਲੀਡਰ ਵੱਲੋਂ ਸਾਡੀ ਪਾਰਟੀ ਜਾਂ ਸਾਡੇ ਨੈਸ਼ਨਲ ਕਨਵੀਨਰ ਜਾਂ ਸਾਡੇ ਕਿਸੇ ਵਰਕਰ ਦੇ ਪ੍ਰਤੀ ਇਹ ਜੀ ਗੱਲ ਕਰਨਾ ਉਹ ਵਾਜਬ ਨਹੀਂ ਹੈ ਉਹ ਜਾਇਜ਼ ਨਹੀਂ ਹੈ ਦੂਜੀ ਗੱਲ ਉਹਨਾਂ ਨੇ ਜੋ ਮੈਨੂੰ ਕਿਸੇ ਪੱਤਰਕਾਰ ਸਾਥੀ ਨੇ ਪੁੱਛਿਆ ਕਿ ਉਹ ਕਹਿੰਦੇ ਨੇ ਜੀ ਕਿ ਜੀ ਪੰਜਾਬ ਦੇ ਵਿੱਚ ਮੰਤਰੀ ਨੂੰ ਦੀ ਕੋਈ ਪੁੱਛਗਿਛ ਨਹੀਂ ਮੈਂ ਆਸ਼ੂ ਜੀ ਨੂੰ ਕਹਿਣਾ ਚਾਹੂੰਗਾ ਕਿ ਜੀ ਕਿਰਪਾ ਕਰਕੇ ਤੁਸੀਂ ਆਪ ਦੀ ਪੀੜੀ ਥੱਲੇ ਸੋਟਾ ਫੇਰੋ ਤੁਸੀਂ ਆਪ ਦੀ ਤੇ ਆਪਦੀ ਪਾਰਟੀ ਔਰ ਆਪਦੀ ਸਰਕਾਰ ਦੇ ਗਰੇਵਾਂ ਦੇ ਵਿੱਚ ਆ ਕੇ ਦੇਖੋ ਅਸੀਂ ਜੇ ਤਾਂ ਉਹਨਾਂ ਦਾ ਮਤਲਬ ਇਹ ਕਿ ਮੰਤਰੀ ਨੂੰ ਕਿਸੇ ਨੂੰ ਵੀ ਇਹ ਅਧਿਕਾਰ ਮਿਲ ਜਾਂਦਾ ਹੈ ਵੀ ਕਿਸੇ ਟੀਚਰ ਨੂੰ ਕਿਸੇ ਡੀਓ ਨੂੰ ਔਰ ਉਹ ਵੀ ਮਹਿਲਾ ਡੀਓ ਨੂੰ ਤੁਸੀਂ ਪਬਲੀਕਲੀ ਅਬਿਊਜ਼ ਕਰੋ ਗਾਲਾਂ ਕੱਢੋ ਤੇ ਫਿਰ ਭਾਈ ਸਾਡੇ ਮੰਤਰੀਆਂ ਕੋਲੋਂ ਅਸੀਂ ਇਹੋ ਜਿਹਾ ਐਕਸਪੈਕਟ ਨਹੀਂ ਕਰਦੇ ਹੈਗੇ ਜੇ ਤੁਸੀਂ ਇੱਕ ਡਿਊਟੀ ਬਾਉਂਡ ਪੁਲਿਸ ਅਫਸਰ ਡੀਐਸਪੀ ਨੂੰ ਤੁਸੀਂ ਪਬਲੀਕਲੀ ਫੋਨ ਕਰਕੇ ਗਾਲਾਂ ਕੱਢੋ ਤੇ ਉਹੋ ਜਿਹਾ ਕੰਮ ਵੀ ਸਾਡੇ ਮੰਤਰੀਆਂ ਨੂੰ ਨਹੀਂ ਚਾਹੀਦਾ ਹੈਗਾ ਜੇ ਤੁਸੀਂ ਆਪਦੀ ਮੰਤਰੀਸ਼ਿਪ ਦੇ ਵਿੱਚ ਆਪਦੀ ਸਰਕਾਰ ਦੇ ਵਿੱਚ ਸੈਂਕੜੇ ਹਜ਼ਾਰਾਂ ਕਰੋੜ ਦੇ ਘਪਲੇ ਕਰਜੋਂ ਘਟਾਲੇ ਕਰਜੋਂ ਤੇ ਫੇਰ ਭਾਈ ਉਹੋ ਜੇ ਕੰਮਾਂ ਦੇ ਵਿੱਚ ਵੀ ਸਾਡੇ ਮੰਤਰੀਆਂ ਦੀ ਨਹੀਂ ਚੱਲਦੀ ਹੈਗੀ ਸੋ ਚਲਾਉਣਾ ਕਿਸ ਪਾਸੇ ਵੱਲ ਹੈ ਜਿੱਦਾਂ ਲੋਕਾਂ ਨੂੰ ਡਰਾਉਣਾ ਹੈ ਧਮਕਾਉਣਾ ਹੈ ਗਲਤ ਬੋਲਣਾ ਹੈ ਲੁੱਟ ਖਸੁੱਟ ਕਰਨੀ ਹੈ ਫੇਰ ਤਾਂ ਉਹਨਾਂ ਦੀ ਬਹੁਤ ਚੱਲਦੀ ਹੋਊਗੀ ਪਰ ਇੰਨਾ ਕੰਮਾਂ ਦੇ ਵਿੱਚ ਸਾਡੀ ਭਾਈ ਕਿਸੇ ਦੀ ਨਾ ਚੱਲਦੀ ਤੇ ਨਾ ਅਸੀਂ ਚਲਾਉਣੀ ਚਾਹੁੰਦੇ ਆ ਸਾਨੂੰ ਲੋਕਾਂ ਨੇ ਕੰਮ ਕਰਨ ਵਾਸਤੇ ਚੁਣਿਆ ਤੇ ਉਹ ਅਸੀਂ ਪੂਰਾ ਆਪਦਾ ਇਮਾਨਦਾਰੀ ਦੇ ਨਾਲ ਕਮਿਟਮੈਂਟ ਦੇ ਨਾਲ ਔਰ ਸ਼ਰਾਫਤ ਦੇ ਨਾਲ ਕਰ ਰਹੇ ਆ ਔਰ ਇਹਦਾ ਫੈਸਲਾ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕ 19 ਤਾਰੀਖ ਨੂੰ ਕਰ ਦੇਣਗੇ ਮੰਨਜੀ ਪਾਰਟੀ ਜਿਹੜੀ ਮੇਨ ਪੁਲਿੰਗ ਕਿਸਾਨਾਂ ਦਾ ਖਾਸ ਕਰਕੇ ਜਾਂ ਹਲੇ ਤੱਕ ਸਰਕਾਰ ਕੋਲ ਕੋਈ ਕਿਸਾਨ ਪਹੁੰਚਿਆ ਵਿਰੋਧ ਦਰਜ ਕਰਵਾਇਆ ਜਾਂ ਸਿਰਫ ਕਿਸਾਨਾਂ ਵੱਲੋਂ ਹੀ ਵਿਰੋਧ ਹੈ ਦੇਖੋ ਇਸ ਤਰ੍ਹਾਂ ਹੈ ਕਿ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਹੁਣ ਤੱਕ ਦੀ ਸਭ ਤੋਂ ਬੈਸਟ ਪਾਲਿਸੀ ਪ੍ਰੂਫ ਹੋਣ ਜਾ ਰਹੀ ਹੈ ਇਕੱਲੇ ਪੰਜਾਬ ਦੇ ਵਿੱਚ ਨਹੀਂ ਪੂਰੇ ਮੁਲਕ ਦੇ ਵਿੱਚ ਕਿਸੇ ਦਾ ਕੋਈ ਵਿਰੋਧ ਨਹੀਂ ਹੈ ਸਿਵਾਏ ਵਿਰੋਧੀਆਂ ਤੋਂ ਇਹ ਇੱਕ ਇਹੋ ਜਿਹੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਕੱਲੀ ਲੈਂਡ ਪੂਲਿੰਗ ਨਹੀਂ ਇਹਦਾ ਨਾਮ ਐਕਚੁਅਲ ਦੇ ਵਿੱਚ ਲੈਂਡ ਪੂਲਿੰਗ ਐਂਡ ਜੁਆਇੰਟ ਡਿਵੈਲਪਮੈਂਟ ਪਾਲਿਸੀ ਚਾਹੀਦਾ ਮੇਰੇ ਹਿਸਾਬ ਨਾਲ ਕਿਉਂਕਿ ਜਿੱਥੇ ਸਰਕਾਰ ਨੇ ਨੋਟੀਫਾਈ ਕਰ ਦਿੱਤਾ ਕਿ ਜੀ ਇਹਨੂੰ ਇਸ ਏਰੀਆ ਨੂੰ ਅਸੀਂ ਅਰਬਨ ਸਟੇਟ ਦੇ ਰੂਪ ਦੇ ਵਿੱਚ ਡਿਵੈਲਪ ਕਰਾਂਗੇ ਕੋਈ ਕਿਸਾਨ ਨੰਬਰ ਕਿਵੇਂ ਪਹਿਲਾਂ ਇਹ ਦੱਸਦਾ ਵੀ ਕੋਈ ਇੱਕ ਇੰਚ ਦੀ ਜਗਾ ਵੀ ਐਕ acquisition ਹੈ ਉਹ ਨਹੀਂ ਹੋਏਗੀ ਉਹ ਐਕਵਾਇਰ ਨਹੀਂ ਹੋਏਗੀ ੱੱਕੇ ਨਾਲ ਅਗਲੀ ਦੀ ਮਰਜ਼ੀ ਬਣਾਓ ਕੋਈ ਕਿਸਾਨ ਆਪਦੀ ਜ਼ਮੀਨ ਨੂੰ ਆਪਦੇ ਕੋਲ ਰੱਖ ਕੇ ਖੇਤੀ ਕਰਨਾ ਚਾਹਦਾ ਜੀ ਸਦਕੇ ਰੱਖੇ ਕੋਈ ਨਹੀਂ ਉਹਦੀ ਉਹਨੂੰ ਉਹ ਤੋਂ ਜ਼ਮੀਨ ਖੋਏਗਾ ਕੋਈ ਕਿਸਾਨ ਆਪਦੀ ਜ਼ਮੀਨ ਨੂੰ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲਿਆ ਕੇ ਸਰਕਾਰ ਨੂੰ ਦੇਣਾ ਚਾਹੁੰਦਾ ਉਹਨੂੰ ਹਜ਼ਾਰ ਗਜ਼ ਰੈਜ਼ੀਡੈਂਸ਼ੀਅਲ ਦਾ 200 ਗਜ਼ ਕਮਰਸ਼ੀਅਲ ਦਾ ਮਿਲੇਗਾ ਕੋਈ ਕਿਸਾਨ ਕੋਈ ਲੈਂਡ ਓਨਰ ਕੋਈ 9 ਕਿੱਲੇ ਸਰਕਾਰ ਨੂੰ ਦੇਣਾ ਚਾਹੁੰਦਾ ਤਾਂ ਤੀਜਾ ਹਿੱਸਾ ਉਹਨੂੰ 3 ਕਿੱਲੇ ਗਰੁੱਪ ਹਾਊਸਿੰਗ ਵਾਸਤੇ ਉਹਨੂੰ ਪਰਮਿਸ਼ਨ ਦੇ ਦਾਂਗੇ ਕੋਈ ਵਿਅਕਤੀ 50 ਏਕੜ ਜਾਂ 50 ਤੋਂ ਵੱਧ ਏਕੜ ਸਰਕਾਰ ਨੂੰ ਆਫਰ ਕਰਦਾ ਕਿ ਜੀ ਆ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਗਿਆ ਉਹਨੂੰ 60% ਯਾਨੀ ਕਿ 30 ਏਕੜ ਉਹਨੂੰ ਖੁਦ ਆਪ ਡਿਵੈਲਪ ਕਰਨ ਦੇ ਲਈ ਦੇ ਦਿੱਤੇ ਜਾਣਗੇ ਜੇ ਇੱਕ ਥਾਂ ਤੋਂ ਵੱਧ ਥਾਵਾਂ ਦੇ ਉੱਪਰ ਵੀ ਦੇਵੇਗਾ ਸਪੋਜ਼ 50 ਏਕੜ ਨੇ 50 ਏਕੜ ਦੇ ਵਿੱਚ ਜੋ ਛੋਟੇ-ਛੋਟੇ 10 ਟੋਟੇ ਵੀ ਦੇ ਦਿੰਦਾ ਸਰਕਾਰ ਨੂੰ ਤਾਂ ਵੀ ਸਰਕਾਰ ਨੂੰ ਇੱਕ ਜਗ੍ਹਾ ਦੇ ਉੱਪਰ ਇਕੱਠਾ ਚੌਰਸ ਟੱਕ ਜਿਹੜਾ ਉਹ 30 ਏਕੜ ਦਾ ਦੇ ਦੂਗੀ ਜੇ ਇੱਕ ਬੰਦੇ ਕੋਲੇ 50 ਏਕੜ ਨਹੀਂ ਪੂਰੇ ਹੁੰਦੇ ਹੈਗੇ 10 ਬੰਦੇ ਇਕੱਠੇ ਹੋ ਕੇ ਸਰਕਾਰ ਨੂੰ ਆਫਰ ਕਰਦੇ ਨਾ ਤਾਂ ਵੀ ਉਹ ਸਰਕਾਰ ਨੂੰ ਮਨਜ਼ੂਰ ਹੈ ਸੋ ਮੇਰੇ ਕਹਿਣ ਦਾ ਮਤਲਬ ਕਿ ਇੰਨੀ ਵੱਡੀ ਫਲੈਕਸੀਬਲ ਪਾਲਿਸੀ ਜਿਹਦੇ ਵਿੱਚ ਇੱਕ ਕਿਸਾਨ ਤੋਂ ਲੈ ਕੇ ਡਿਵੈਲਪਰ ਤੋਂ ਲੈ ਕੇ ਸਰਕਾਰ ਖੁਦ ਆਪ ਔਰ ਕੋਈ ਵੀ ਵਿਅਕਤੀ ਪੂਰੇ ਸੂਬੇ ਦੇ ਵਿੱਚ ਕੋਈ ਵੀ ਵਿਅਕਤੀ ਜਦ ਆਪ ਉਹਨੂੰ ਡਿਵੈਲਪਰ ਬਣ ਦਾ ਮੌਕਾ ਮਿਲ ਰਿਹਾ ਹੈ ਉਹਨੂੰ ਬਿਲਡਰ ਬਣ ਦਾ ਮੌਕਾ ਮਿਲ ਰਿਹਾ ਹੈ ਉਹਨੂੰ ਉਹਨੂੰ ਐਂਟਰਪ੍ਰੈਨਿਅਰ ਬਣ ਦਾ ਮੌਕਾ ਮਿਲ ਰਿਹਾ ਹੈ ਤੇ ਜਿਹਦੇ ਵਿੱਚ ਹਰ ਕਿਸੇ ਨੂੰ ਐਡਵਾਂਟੇਜ ਹੈ ਜਿਹੜਾ ਉਹ ਹੋ ਰਿਹਾ ਹੈ ਇਹਦੇ ਵਿੱਚ ਵਿਰੋਧ ਕਿੱਥੇ ਹੋਣਾ ਚਾਹੀਦਾ ਜੀ ਸੋ ਮੇਰੇ ਕਹਿਣ ਦਾ ਮਤਲਬ ਹੈ ਤੁਸੀਂ ਪੂਰੇ ਮੁਲਕ ਦੀਆਂ ਪੂਰੇ ਮੁਲਕ ਦੇ ਤੁਸੀਂ ਰੀਅਲ ਏਸਟੇਟ ਪਾਲਿਸੀਜ਼ ਨੇ ਜਿਹੜੀਆਂ ਉਹ ਚੱਕ ਕੇ ਦੇਖ ਲਓ ਇਸ ਤੋਂ ਵਧੀਆ ਇਸ ਤੋਂ ਪੋਜ਼ਿਟਿਵ ਕਿਸਾਨ ਫ੍ਰੈਂਡਲੀ ਕੰਜ਼ਿਊਮਰ ਫ੍ਰੈਂਡਲੀ ਜਦੋਂ ਇੰਨੀ ਅਵੇਲੇਬਿਲਿਟੀ ਹੋਏਗੀ ਤੇ ਜਿਹੜੇ ਘਰ ਬਣਨੇ ਨੇ ਜਾਂ ਪਲਾਟ ਮਿਲਨੇ ਨੇ ਉਹਨਾਂ ਦੇ ਰੇਟ ਵੀ ਰੀਜ਼ਨੇਬਲ ਹੋਣਗੇ ਜਾਇਜ਼ ਹੋਣਗੇ ਉਹਦਾ ਫਾਇਦਾ ਕਿਹਨੂੰ ਹੋਵੇ ਆਮ ਲੋਕਾਂ ਨੂੰ ਹੈ ਕੋਈ ਇਸ ਏਰੀਆ ਦੇ ਵਿੱਚ ਜਿੰਨਾ ਡਿਵੈਲਪ ਕੀਤਾ ਜਾਊਗਾ ਉਹਦੇ ਵਿੱਚ ਕੋਈ ਵੀ ਇਲਿਗੈਲਿਟੀ ਨਹੀਂ ਹੋਣੀ ਹੈਗੀ ਕੋਈ ਵੀ ਵਾਇਲੇਸ਼ਨ ਨਹੀਂ ਹੋਣੀ ਹੈਗੀ ਕਿਉਂਕਿ ਸਰਕਾਰ ਦਾ ਮਾਸਟਰ ਪਲਾਨ ਹੈ ਜਿਹੜਾ ਉਹ ਸਰਕਾਰ ਦਾ ਹੈ ਤੇ ਸਰਕਾਰ ਇਨਸ਼ੋਰ ਕਰੂਗੀ ਵੀ ਕਿਸੇ ਵੀ ਤਰੀਕੇ ਦੀ ਵਾਇਲੇਸ਼ਨ ਹੈ ਜਿਹੜੀ ਹੁਣ ਹੁੰਦਾ ਕੀ ਹੈ 14000 ਇਲਿਗਲ ਕਲੋਨੀਆਂ ਜਿਹੜੀਆਂ ਉਹ ਡਿਵੈਲਪ ਹੋ ਗਈਆਂ ਜਿਹੜੇ ਡਿਵੈਲਪਰ ਨੇ ਉਹ ਆਪਦਾ 플ੌਟ ਵੇਚ ਕੇ ਲੋਕਾਂ ਨੂੰ ਨਿਕਲ ਜਾਂਦੇ ਨੇ ਤੇ ਮੁੜ ਕੇ ਲੋਖਾਜਲ ਹੋਈ ਜਾਂਦੇ ਨੇ ਸੋ ਇਸ ਤੋਂ ਵਧੀਆ ਪਬਲਿਕ ਪੀਪਲ ਫ੍ਰੈਂਡਲੀ ਪਾਲਿਸੀ ਹੈ ਜਿਹੜੀ ਮੈਂ ਗਾਰੰਟੀ ਕਰਦਾ ਕਿ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਆਇਆ। ਕੱਲ ਤੁਹਾਨੂੰ ਸਮਰਥਕਾਂ ਮਿਲਿਆ ਜਿਹੜੇ ਰੀਅਲ ਏਸਟੇਟ ਡਿਵੈਲਪਰ ਸੀਗੇ ਕੱਲ ਤੁਹਾਡੀ ਮੀਟਿੰਗ ਹੋਈ ਹੈਗੀ। ਬਿਲਕੁਲ ਜੀ ਕੱਲ ਰੀਅਲ ਏਸਟੇਟ ਡਿਵੈਲਪਰ ਉਹਨਾਂ ਦੇ ਵੀ ਕੁਝ ਕੰਸਰਨ ਸੀਗੇ ਜਦੋਂ ਉਹਨਾਂ ਨੂੰ ਇਹ ਸਾਰੀਆਂ ਗੱਲਾਂ ਦੱਸੀਆਂ ਗਈਆਂ। ਦੇ ਵਰ ਮੋਰ ਦੈਨ ਹੈਪੀ। ਉਹ ਉਹ ਇੰਨੇ ਖੁਸ਼ ਸੀਗੇ ਕਿ ਕਿ ਜੀ ਇਹ ਪਾਲਿਸੀ ਬਹੁਤ ਵਧੀਆ ਔਰ ਸਭ ਤੋਂ ਵੱਡੀ ਗੱਲ ਆ। ਜਿਹੜੀ ਜਿਹੜੀ ਵਿਰੋਧੀ ਤਿਰਕ ਕਿਸਾਨਾਂ ਦੀ ਗੱਲ ਕਰਦੇ ਨੇ ਅਸੀਂ ਤਾਂ ਕਹਿੰਦੇ ਵੀ ਕਿਸਾਨ ਭਰਾਵ ਦੀ ਜ਼ਮੀਨ ਰੱਖਣਾ ਚਾਹੁੰਦੇ ਨੇ ਰੱਖੋ ਕੋਈ ਨਹੀਂ ਲਊਗਾ। ਤੁਸੀਂ ਆਪ ਉਹਨੂੰ ਡਿਵੈਲਪ ਕਰਨਾ ਆਜੋ ਸਰਕਾਰ ਕੋ ਸਰਕਾਰ ਨੂੰ ਆਫਰ ਕਰੋ ਤੁਸੀਂ ਆਪ ਡਿਵੈਲਪਰ ਬਣ ਜਾਓ ਭਾਈ ਕੌਣ ਰੋਕਦਾ ਤੁਹਾਨੂੰ ਸਾਡੇ ਸਾਹਿਬ ਨੇ ਕਿਹਾ ਹੈ ਕਿ ਡੋਪ ਟੈਸਟ ਜੇ ਕਰਾਣੇ ਨੇ ਸਾਡੇ ਤਾਂ ਪਹਿਲੇ ਇਹ ਵੀ ਕਰਾਣ ਤੇ ਚੰਨੀ ਸਾਹਿਬ ਨੇ ਕਿਹਾ ਸਿਰਫ ਇਹਨਾਂ ਦੇ ਮੁੱਖ ਮੰਤਰੀ ਦਾ ਡੋਪ ਟੈਸਟ ਕਰਾ ਲਓ ਫਿਰ ਸਭੀ ਸਾਰੇ ਤਿਆਰ ਹੋ ਜਗਾ ਰਾਜਾ ਜੀ ਨੇ ਵੀ ਗੱਲ ਦੇਖੋ ਇਸ ਤਰ੍ਹਾਂ ਕਿ ਜੋ ਉਹ ਚਾਹੁੰਦੇ ਨੇ ਜਿਵੇਂ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਅਸੀਂ ਤਾਂ ਉਵੇਂ ਹੀ ਤਿਆਰ ਆ ਸਵਾਲ ਇਹ ਹੈ ਵੀ ਜਿਸ ਜਿਸ ਨਸ਼ੇ ਦੇ ਵਿੱਚ ਜੋ ਹੰਕਾਰ ਦੇ ਵਿੱਚੋਂ ਚੱਲ ਰਿਹਾ ਜਿਹੜਾ ਹੰਕਾਰ ਦਾ ਨਸ਼ਾ ਹੁੰਦਾ ਹੈ ਨਾ ਜੀ ਉਹ ਸਭ ਤੋਂ ਵੱਧ ਮਾੜਾ ਹੁੰਦਾ ਹੈ ਜਿਹੜਾ ਕਿ ਅੱਜ ਕਾਂਗਰਸ ਪਾਰਟੀ ਦੇ ਸਿਰ ਚੜ ਕੇ ਬੋਲ ਰਹੇ ਤੇ ਇਹੀ ਉਹਨਾਂ ਦੇ ਪਤਨ ਦਾ ਕਾਰਨ ਬਣੂਗਾ। ਅਮਾਦੀ ਇੱਕ ਆਪੋਜੀਸ਼ਨ ਵੱਲੋਂ ਜਿਹੜੇ ਅਨਕੁਲਫਿਲਡ ਪ੍ਰੋਮਿਸਸ ਨੇ ਸਪੈਸ਼ਲੀ 1000 ਟੂ ਮੂਵਮੈਂਟ ਉਹਦੇ ਲੈ ਕੇ ਇੱਕ ਆਮ ਆਦਮੀ ਪਾਰਟੀ ਨੂੰ ਕਾਫੀ ਟਾਰਗੇਟ ਕੀਤਾ ਜਾ ਰਿਹਾ ਹੈ। ਦੇਖੋ ਇਟਸ ਇਸ ਤਰ੍ਹਾਂ ਜੀ ਕਿ lettes be very very clear ਅ ਅੱਜ ਤੋਂ 3 ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ 5 ਪ੍ਰੋਮਿਸ ਕੀਤੇ ਸੀ ਗਾਰੰਟੀਆਂ ਦਿੱਤੀਆਂ ਸੀਗੀਆਂ ਜਿਦੇ ਵਿੱਚ ਹੈਲਥ ਔਰ ਐਜੂਕੇਸ਼ਨ ਸਿਸਟਮ ਦਾ ਦੀ ਪੂਰਾ ਕਾਇਆਕਲਪ ਕਰਨ ਦਾ ਉਹਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ। ਹਰ ਘਰ ਨੂੰ 300 ਯੂਨਿਟ ਹਰ ਮਹੀਨੇ ਫ੍ਰੀ ਦੇਣ ਦੀ ਗੱਲ ਸੀਗੀ ਉਹਦੇ ਪਹਿਲੇ ਦਿਨ ਤੋਂ ਅਸੀਂ ਉਹਦੇ ਉੱਪਰ ਕੰਮ ਕਰ ਦਿੱਤਾ ਜਿਹੜਾ ਸਾਡੇ ਸੈਨਿਕ ਸਾਥੀ ਜਿਹੜੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ 1 ਕਰੋੜ ਰੁਪਏ ਦੇ ਦੇ ਉਹਦਾ ਸ਼ਹਾਦਤ ਦੀ ਗੱਲ ਸੀਗੀ ਉਹ ਅਸੀਂ ਪਹਿਲੇ ਦਿਨ ਤੋਂ ਲਾਗ ਕਰਦਾ ਸਿਰਫ ਇੱਕ ਚੀਜ਼ ਹੈ 1000 ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲ ਆ ਉਹ ਉਹ ਚੀਜ਼ਾਂ ਨੇ ਜਿਹੜੀਆਂ ਜਿਹੜੀਆਂ ਕਿ ਨਾ ਅਸੀਂ ਕਮਿਟ ਕੀਤੀਆਂ ਸੀ ਨਾ ਕਿਸੇ ਨੇ ਮੰਗੀਆਂ ਸੀ ਨਾ ਕਿਸੇ ਮੈਨੀਫੈਸਟੋ ਦਾ ਇਸ ਅਸੀਂ ਨਾ ਕਿਸੇ ਨੇ ਕਹੀਆਂ ਸੀਆਂ ਜੇ ਉਹਨਾਂ ਦੀ ਗੱਲ ਕਰ ਲਈਏ ਅੱਜ ਟੋਲ ਪਲਾਜ਼ੇ ਨੇ ਜਿਹੜੇ ਪੰਜਾਬ ਦੇ ਵਿੱਚੋਂ 17 18 ਉਹ ਖਤਮ ਹੋ ਚੁੱਕੇ 60000 ਦੇ ਕਰੀਬ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ ਅੱਜ ਕਿਸਾਨ ਵੀਰਾਂ ਨੂੰ ਦਿਨੇ ਬੀਲੇ ਜਿਹੜੀ ਉਹ ਮਿਲ ਰਹੀ ਹੈ ਅੱਜ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਜਿਹੜਾ ਉਹ ਅਸੀਂ ਲਗਾ ਚੁੱਕੇ ਆ ਸੋ ਇੰਨੀਆਂ ਅੱਜ ਮਹਿਲਾਵਾਂ ਨੂੰ ਫ੍ਰੀ ਟ੍ਰੈਵਲ ਹੈ ਜਿਹੜਾ ਉਹ ਮਿਲ ਰਿਹਾ ਹੈ ਇੰਨੀਆਂ ਚੀਜ਼ਾਂ ਅਹਿਜੀਆਂ ਨੇ ਜਿੰਨਾਂ ਨੂੰ ਦੇਣ ਦੇ ਲਈ ਵੀ ਪੈਸੇ ਦੀ ਜ਼ਰੂਰਤ ਹੈ ਔਰ ਜਿਸ ਤਰ੍ਹਾਂ ਦਾ ਮਾਹੌਲ ਆ ਪਿਛਲੀਆਂ ਸਰਕਾਰਾਂ ਛੱਡ ਕੇ ਗਈਆਂ ਸੀਗੀਆਂ ਜਿੰਨਾ ਕਰਜ਼ੇ ਦੀ ਪੰਡ ਸਰਕਾਰ ਛੱਡ ਕੇ ਗਈਆਂ ਸੀਗੀਆਂ ਇਹ ਜਿਹੜੀ ਸਾਡੀ ਇੱਕ ਗਾਰੰਟੀ ਰਹਿੰਦੀ ਹੈ ਇਹ ਵੀ ਡੈਫੀਨਿਟਲੀ ਬੜੀ ਜਲਦੀ ਪੂਰੀ ਕਰ ਦਿੱਤੀ ਜਾਊਗੀ ਸਰਪੰਚ ਜੀ ਇੱਕ ਪਛਮੀ ਦੇ ਵਿੱਚ ਇਸ ਤਰ੍ਹਾਂ ਦਾ ਕੇਸ ਹੋ ਰਹੀ ਹੈ ਹਾਂਜੀ ਪਛਮੀ ਦੇ ਵਿੱਚ ਚੋਣ ਹੋ ਰਹੀਆਂ ਧਰਨੇ ਪ੍ਰਦਰਸ਼ਨ ਬਹੁਤ ਹੋ ਰਹੇ ਨੇ ਕੀ ਲੱਗਦਾ ਕਿ ਗੁਰੂਧੀਆਂ ਤੁਹਾਨੂੰ ਜਿਹੜੀ ਇਹ ਹੈਗੇ ਉਹਨਾਂ ਨੂੰ ਬਲਾ ਕੇ ਤੇ ਸਰਕਾਰ ਦਾ ਅਕਸਰਾ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਬਰਕੀ ਇਹ ਤਾਂ ਇਹਦਾ ਉਹਨਾਂ ਨੂੰ ਰੋਡ ਤੇ ਧਰਨੇ ਲੱਗੇ ਹੋਏ ਨੇ ਨਹੀਂ ਦੇਖੋ ਇਸ ਤਰ੍ਹਾਂ ਕੇ ਚਲੋ ਧਰਨੇ ਲਾਉਣਾ ਡੈਮੋਕ੍ਰੇਸੀ ਦੇ ਵਿੱਚ ਹਰ ਕਿਸੇ ਦਾ ਆਪਣਾ ਹੱਕ ਹੈ ਹੋਨੇ ਅਸੀ ਰੋਕਦੇ ਹੈਗੇ ਪਰ ਅਸੀਂ ਫਰੋਮ ਡੇ 1 ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਪੰਜਾਬ ਸਰਕਾਰ ਦੇ ਨਾਲ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਕਿਸੇ ਵੀ ਆਰਗੇਨਾਈਜੇਸ਼ਨ ਨੂੰ ਕੋਈ ਇਸ਼ੂ ਹੈ ਕੋਈ ਕੰਮ ਹੈ ਜੀ ਸਦਕੇ ਸਾਨੂੰ ਮਿਲੋ ਉਹ ਮਸਲੇ ਨੇ ਹੱਲ ਹੋਣਗੇ ਹੁਣ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਹੋ ਜਿਹੇ ਧਰਨੇ politically motivated ਧਰਨੇ ਕੌਣ ਲਾਉਂਦਾ ਤੇ ਕੌਣ ਲਗਵਾਉਂਦਾ ਇਦੋਂ ਤੁਸੀਂ ਇਨਵੈਸਟਿਗੇਟਿਵ ਜਰਨਲਿਸਟ ਤੁਸੀਂ ਪਤਾ ਕਰੋ ਸਾਡਾ ਕੰਮ ਹੈ ਕੰਮ ਕਰਨਾ ਸਾਡੇ ਜਿਹੜੇ ਧਰਨੇ ਦੇ ਕੋਈ ਸਾਥੀ ਬੈਠਾ ਵੀ ਹੈ ਜੇ ਲੁਧਿਆਣਾ ਦੇ ਲੁਧਿਆਣੇ ਕੀ ਪੰਜਾਬ ਦੇ ਕਿਸੇ ਕੋਲ ਨੱਚ ਬੈਠਾ ਹੈ ਉਹਨੂੰ ਤੁਸੀਂ ਸਾਡੇ ਕੋਲ ਲੈ ਕੇ ਆਓ ਸਾਡੇ ਮੰਤਰੀ ਮਿਲਣਗੇ ਸਾਡੇ ਮੁੱਖ ਮੰਤਰੀ ਮਿਲਣਗੇ ਤੇ ਮਸਲੇ ਹੱਲ ਹੋਣਗੇ ਜਿੰਨੇ ਜ਼ਿਆਦਾ ਹਮਨ ਕਰ ਸ਼ਾਮਿਲ ਹੋਏ ਲੱਗਦਾ ਹੈ ਕਿ ਵੋਟ ਸ਼ੇਅਰ ਵਧੇਗਾ ਅਮਨਵੀ ਪਾਰਟੀ ਦੇ ਡੈਫੀਨਿਟਲੀ ਜੀ ਅਸੀਂ ਮੈਂ ਕੋਈ ਕਿਸੇ ਤਰੀਕੇ ਦਾ ਹੰਕਾਰ ਨਹੀਂ ਕੋਈ ਹੋਮ ਨਹੀਂ ਕੋਈ ਓਵਰ ਕੌਨਫੀਡੈਂਸ ਨਹੀਂ ਪਰ ਮੈਂ ਜਿਸ ਤਰੀਕੇ ਦਾ ਸਿਆਸੀ ਮਾਹੌਲ ਲੁਧਿਆਣਾ ਬੈਸਦੀ ਜ਼ਮੀਨ ਦੇ ਉੱਪਰ ਦੇਖ ਰਿਹਾ ਜਿੱਤ ਹੈ ਜਿਹੜੀ ਉਹ ਇੱਕ ਤਰਫਾ ਹੋਈ ਪਈ ਹੈ ਇਹ ਜਿੰਨੀਆਂ ਜੁਆਇਨਿੰਗਸ ਜਿੰਨੇ ਪਰਿਵਾਰ ਸਾਥੀ ਸ਼ਾਮਲ ਹੋ ਰਹੇ ਨੇ ਇਹ ਮਾਰਜਨ ਦੇ ਵਿੱਚ ਹੀ ਵਾਅਦਾ ਕਰ ਰਹੇ ਨੇ ਅਮਨ ਜੀ ਮਹੋਦਯ ਮੰਤਰੀ ਜੀ ਜੀ ਆਪਾਂ ਦਾ ਮੁੱਖ ਮੰਤਰੀ ਬਣੂਗਾ ਤੇ ਤੁਸੀਂ ਐਸਸੀ ਨੂੰ ਮੁੱਖ ਮੰਤਰੀ ਬਣਾਓਗੇ ਹਾਂ ਜੀ ਚਾ ਐਸਸੀ ਐਸਐਸ ਜੀ ਗਾਜੀ ਜੀ ਰਾਤ ਉਪ ਮੁੱਖ ਮੰਤਰੀ ਬਣਾਓਗੇ ਉਹ ਐਸਸੀ ਵੀ ਰਾਜਵੀਰ ਨੂੰ ਬਣਾਓਗੇ ਲੇਕਿਨ ਵਿਰੋਧੀ ਕਰ ਰਹੇ ਨੇ ਇਹਨਾਂ ਨੇ ਇੱਕ ਅਧਰਤ ਤੱਕ ਪੂਰੀ ਨਹੀਂ ਕੀਤੀ ਚਲੋ ਕੋਈ ਗੱਲ ਨਹੀਂ ਇਹ ਤਾਂ ਪਾਰਟੀ ਦੇ ਆਪਣੇ ਡਿਸੀਜਨ ਹੁੰਦੇ ਨੇ ਵਿਰੋਧੀ ਦਾ ਮੈਂ ਕੰਮ ਆ ਕਹਿਣਾ ਉਹਨਾਂ ਨੂੰ ਕਹਿ ਦੋ ਠੀਕ ਹੈ ਤਾਂ